ਜ਼ੀਰਾ ਜੀ, ਸਰ ਕੁਲਬੀਰ ਸਿੰਘ ਤੇ ਸਰ ਸੁਖਪਾਲ ਸਿੰਘ ਭੁੱਲਰ ਸਾਹਿਬ ਤੇ ਸਾਰੀ ਹੀ ਸਾਡੀ ਕਾਂਗਰਸ ਦੀ ਜਿਹੜੀ ਪੱਟੀ ਦੀ ਟੀਮ ਹੈ, ਤਰਨਤਾਰਨ ਤੋਂ, ਆਲੇ ਦੁਆਲੇ ਤੋਂ ਸਾਰੇ ਹੀ ਮੇਰੇ ਸਾਰੇ ਵੀਰ ਇੱਥੇ ਇਕੱਤਰਿਤ ਨੇ। ਸਾਰਿਆਂ ਨੂੰ ਪਹਿਲੇ ਪਿਆਰ ਭਰੀ ਸਾਂਝ ਇੱਥੇ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਮੇਰੇ ਵੀਰੋ, ਗਿੱਲ ਸਾਹਿਬ ਦਾ ਹੁਕਮ ਸੀ ਕਿ ਤੁਸੀਂ ਪੱਟੀ ਪਹੁੰਚਣਾ ਹੈ। ਗਿੱਲ ਸਾਹਿਬ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਸਾਰੀ ਕਾਂਗਰਸ ਦੀ ਲੀਡਰਸ਼ਿਪ ਇੱਥੇ ਅੱਜ ਆਈ ਹੈ। ਸਾਨੂੰ ਬਹੁਤ ਮਾਣ ਹੈ ਆਪਣੀ ਜਮਾਤ ਉੱਤੇ ਕਿ ਇਹ ਇਕੱਲੀ ਇੰਡੀਅਨ ਨੈਸ਼ਨਲ ਕਾਂਗਰਸ ਹੈ। ਮੇਰੇ ਵੀਰੋ, ਦੇਸ਼ ਦੀ ਆਜ਼ਾਦੀ ਤੋਂ ਬਾਅਦ ਜੇ ਕਿਸੇ ਨੇ ਮਾਝੇ ਨੂੰ ਵਕਤ ਦਿੱਤਾ ਚੀਫ ਮਿਨਿਸਟਰੀ ਕਰਨ ਦਾ, ਇਹ ਇਕੱਲੀ ਕਾਂਗਰਸ ਸੀ। ਪੰਡਿਤ ਜਵਾਹਰ ਲਾਲ ਨਹਿਰੂ ਨੇ 1956 ਦੇ ਵਿੱਚ ਮਰਦੇ ਮੁਜਾਹਿਦ ਸਾਹਿਬ ਪ੍ਰਤਾਪ ਸਿੰਘ ਕੈਰੋਂ ਨੂੰ ਮੁੱਖ ਮੰਤਰੀ ਬਣਾਇਆ। 8 ਸਾਲ ਉਹ ਮੁੱਖ ਮੰਤਰੀ ਰਹੇ 1964 ਤੱਕ। ਤੇ ਗਿੱਲ ਸਾਹਿਬ, ਅੱਜ ਜੋ ਵੀ ਪੰਜਾਬ ਦੀ ਰੂਪਰੇਖਾ ਹੈ, ਇਹ ਸਾਰੀ ਦੀ ਸਾਰੀ ਜੇ ਅਸੀਂ ਸਿਹਰਾ ਦਿੰਦੇ ਹਾਂ ਤੇ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਤੇ s.partap Singh ਨੂੰ। ਇਸ ਸੂਬੇ ਦੇ ਵਿੱਚ ਜੇ ਭਾਖੜਾ ਡੈਮ ਆਇਆ, ਜੇ ਇਸ ਸੂਬੇ ਦੇ ਵਿੱਚ ਹਰੀ ਕ੍ਰਾਂਤੀ ਆਈ, ਜੇ ਇਸ ਸੂਬੇ ਦੇ ਵਿੱਚ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਆਈ, ਜੇ ਇਸ ਸੂਬੇ ਦੇ ਵਿੱਚ ਕੋਈ ਦੇਸ਼ ਦੇ ਵਿੱਚ ਨਵਾਂ ਸ਼ਹਿਰ ਬਣਿਆ, ਉਹ ਚੰਡੀਗੜ੍ਹ ਸੀ। ਜੇ ਪੀਜੀਆਈ ਬਣਿਆ, 1500 ਬੈੱਡਡ ਹਸਪੀਟਲ, ਜਿਹੜਾ ਅੱਜ ਦੇ ਟਾਈਮ ਵੀ ਆ ਪੰਜ ਚਾਰ ਸੂਬਿਆਂ ਦੀ ਸੇਵਾ ਕਰ ਰਿਹਾ। ਕੋਈ ਬੰਦਾ ਬਿਮਾਰ ਹੁੰਦਾ ਜੰਮੂ ਕਸ਼ਮੀਰ, ਹਿਮਾਚਲ ਦੇ ਵਿੱਚ, ਪੰਜਾਬ 'ਚ, ਹਰਿਆਣੇ 'ਚ, ਚੰਡੀਗੜ੍ਹ, ਤੇ ਕਿਸੇ ਨੂੰ ਵੀ ਕੋਈ ਬਿਮਾਰੀ ਵਾਸਤੇ ਜਾਣਾ ਪੈਂਦਾ ਸੁਪਰ ਸਪੈਸ਼ਲਾਈਜੇਸ਼ਨ ਵਾਸਤੇ, ਤੇ ਸਾਨੂੰ ਫਿਰ ਪੀਜੀਆਈ ਹੀ ਜਾਣਾ ਪੈਂਦਾ। ਅੱਜ ਵੀ ਜੋ ਕਿਸਾਨਾਂ ਦਾ ਕੁਝ ਬਣਿਆ, ਜੇ ਇੱਥੇ ਹਰੀ ਕ੍ਰਾਂਤੀ ਆਈ, s.partap Singh ਲੈ ਕੇ। ਤੋ ਕਾਂਗਰਸ ਹੀ ਇੱਕ ਇਹੋ ਜਿਹੀ ਜਮਾਤ ਹੈ ਜਿਹਨੇ ਹਮੇਸ਼ਾ ਪੰਜਾਬ ਪ੍ਰਤੀ ਬੜੀ ਇੱਕ ਨੇਕ ਰਾਏ ਰੱਖੀ। ਮੇਰੇ ਵੀਰੋ, ਸਾਡੀ ਸਰਕਾਰ ਰਹੀ, ਅਖੀਰਲੇ ਚੰਦ ਮਹੀਨੇ ਜਦੋਂ ਕੈਪਟਨ ਅਮਰਿੰਦਰ ਸਿੰਘ ਬਦਲਿਆ ਗਿਆ, ਸਾਡੀ ਬਦਕਿਸਮਤੀ ਸੀ ਜੇ ਸਾਡੀ ਕਾਂਗਰਸ ਦੇ ਲੀਡਰਸ਼ਿਪ ਆਪਸ ਚ ਨਾ ਟੱਕਰਦੀ ਤਾਂ ਮੈਨੂੰ ਪਤਾ ਦੂਜੀ ਵਾਰ ਵੀ ਸਰਕਾਰ ਸਾਡੀ ਹੀ ਬਣਦੀ। ਇਹਦੇ ਵਿੱਚ ਇੱਕ ਬਹੁਤ ਵੱਡੀ ਗੱਲ ਹੈ, ਪੰਜਾਬ ਦੇ ਲੋਕ, ਗਿੱਲ ਸਾਹਿਬ, ਅੱਜ ਕਾਂਗਰਸ ਵੱਲ ਉਹਨਾਂ ਦਾ ਧਿਆਨ ਹੈ। ਉਹ 'ਚ ਸਾਰਿਆਂ ਨਾਲੋਂ ਵੱਡੀ ਜ਼ਿੰਮੇਵਾਰੀ ਸਟੇਜ ਤੇ ਬੈਠੇ ਲੀਡਰਸ਼ਿਪ ਦੀ। ਪੰਜਾਬ ਦੇ ਲੋਕ ਚਾਹੁੰਦੇ ਨੇ ਲੀਡਰ ਇੱਕ ਪਲੇਟਫਾਰਮ ਤੇ ਰਹਿਣ।
ਦੁਨੀਆ ਤੇ ਚਾਹੁੰਦੀ ਕਾਂਗਰਸ ਨੂੰ ਲੈ ਕੇ ਆਉਣਾ। ਪਿਛਲੀ ਵਾਰ ਵੀ ਚਾਹੁੰਦੀ ਸੀ ਸਾਡੀ ਸਰਕਾਰ ਬਣਾਉਣਾ। ਜੇ ਅਸੀਂ ਆਪਸ ਦੇ ਵਿੱਚ ਨਾ ਟੱਕਰਦੇ, ਇੱਕ ਦੂਜੇ ਦੇ ਨਾਲ ਸਿੰਗ ਨਾ ਫਸਾਉਂਦੇ, ਜਿਸ ਤਰ੍ਹਾਂ ਬਲਦ ਲੜਦੇ ਨੇ ਇਸ ਤਰ੍ਹਾਂ ਨਾ ਲੜਦੇ, ਤੇ ਅੱਜ ਇਹਨਾਂ ਲੋਕਾਂ ਨੂੰ, ਜਿਨ੍ਹਾਂ ਨੂੰ ਅਸੀਂ ਸਟੇਜ ਤੇ ਖਲੋ ਕੇ ਕੋਸ ਰਹੇ ਹਾਂ, ਇਸ ਬਿਮਾਰੀ ਦਾ ਪੰਜਾਬ ਦੇ ਵਿੱਚ ਕਦੀ ਸ਼ੁਰੂਆਤ ਨਹੀਂ ਸੀ ਹੋ ਸਕਦੀ। ਮੇਰੇ ਵੀਰੋ, ਬੜੀ ਬਦਕਿਸਮਤੀ ਦੀ ਗੱਲ ਹੈ, ਇੱਕ 1977 ਤੱਕ ਪੰਜਾਬ ਇੱਕ ਨੰਬਰ ਦਾ, ਪਰ ਕੈਪੀਟਾ ਇਨਕਮ ਦੇ ਹਿਸਾਬ ਨਾਲ ਇੱਕ ਨੰਬਰ ਦਾ ਸੂਬਾ ਸੀ। ਅੱਜ ਤਕਰੀਬਨ 40 ਸਾਲ ਬਾਅਦ ਤੁਸੀਂ ਵੇਖਦੇ ਹੋ, ਅਸੀਂ 18ਵੇਂ ਨੰਬਰ ਤੇ ਆ। ਇੱਕ ਤੰਦਰੁਸਤ, ਮਜ਼ਬੂਤ, ਬਿਹਤਰੀਨ ਸੂਬਾ ਅੱਜ ਇੱਕ ਬਿਮਾਰੂ ਸੂਬਾ ਬਣ। ਤੇ ਮੈਂ ਤੁਹਾਨੂੰ ਇੰਨਾ ਵੀ ਦੱਸ ਦੇਣਾ ਚਾਹੁੰਦਾ, ਪੰਜਾਬ ਪ੍ਰਤੀ ਸੈਂਟਰ ਦੀ ਸਰਕਾਰ ਦੀ ਕੋਈ ਨੇਕ ਰਾਏ ਨਹੀਂ, ਸਾਨੂੰ ਆਰਥਿਕ ਤੌਰ ਤੇ ਕਮਜ਼ੋਰ ਕਰ ਰਹੇ। ਸਾਡਾ ਇੱਕੋ ਇੰਟਰਨੈਸ਼ਨਲ ਬਾਰਡਰ ਸੀ ਜਿਹੜਾ ਵਾਹਗੇ ਦਾ ਸੀ। ਹਜ਼ਾਰਾਂ ਸਾਲਾਂ ਤੋਂ ਸਾਡਾ ਜਿਹੜਾ ਟ੍ਰੇਡ ਸੀ, ਸਾਡਾ ਜਿਹੜਾ ਕਮਰਸ ਸੀ, ਸਾਡਾ ਜਿਹੜਾ ਕਾਰੋਬਾਰ ਸੀ, ਉਹ ਵਾਹਗੇ ਦੇ ਨਾਲ ਸੈਂਟਰਲ ਏਸ਼ੀਆ ਤੋਂ ਚੱਲਦਾ ਸੀ। ਪਿਛਲੇ 10 ਸਾਲ ਦਾ ਭਾਜਪਾ ਦੀ ਸਰਕਾਰ ਨੇ ਸਾਡਾ ਬਾਰਡਰ ਬੰਦ ਕੀਤਾ। ਕਈ ਸਾਲਾਂ ਤੋਂ ਸਾਡੇ ਕਿਸਾਨ ਪਹਿਲੇ ਦਿੱਲੀ ਵਿੱਚ ਬੈਠੇ ਨੇ ਮੋਰਚਾ ਲਾ ਕੇ, 750 ਤੋਂ ਵੱਧ ਸ਼ਹਾਦਤਾਂ ਕਿਸਾਨਾਂ ਦੀ ਹੋਈ ਹੈ। ਅਸੀਂ ਮੰਗ ਕੀ ਕਰਦੇ ਹਾਂ? ਮੰਗ ਨਿਰੀ ਇੰਨੀ ਕਰ ਰਹੇ ਹਾਂ ਕਿ ਸਾਡੀ ਬੁਨਿਆਦੀ ਫਸਲਾਂ ਜਿਹੜੀ ਹੈ, ਉਹਨਾਂ ਦਾ ਰੇਟ ਐਮਐਸਪੀ ਡਾਕਟਰ ਸਵਾਮੀਨਾਥਨ ਦੇ ਫਾਰਮੂਲੇ ਮੁਤਾਬਕ C2 50% ਤੇ ਸਾਨੂੰ ਰੇਟ ਦਿੱਤਾ ਜਾਏ। ਮੋਦੀ ਕਰਨ ਨੂੰ ਤਿਆਰ। ਸਾਡੀ ਪਛਾਣ ਸੀ ਮੇਰੇ ਵੀਰੋ, ਜੈ ਜਵਾਨ ਤੇ ਜੈ ਕਿਸਾਨ। ਸਾਰਿਆਂ ਨਾਲੋਂ ਪਹਿਲੇ ਮਿਲਟਰੀ ਦੀ ਭਰਤੀ ਰੋਕ ਦਿੱਤੀ। ਅੱਜ ਅਸੀਂ ਗੱਲ ਕਰ ਰਹੇ ਹਾਂ, ਬਾਹਰਲੇ ਮੁਲਕਾਂ ਸਾਡੇ ਨੌਜਵਾਨ ਜਾ ਕਿਉਂ ਰਹੇ ਨੇ? ਕਿਉਂਕਿ ਇੱਥੇ ਸਾਡੇ ਨੌਜਵਾਨਾਂ ਨੂੰ ਪੁਰਾਣੇ ਵਕਤ ਤੁਹਾਨੂੰ ਪਤਾ, ਜਵਾਨ ਨੌਜਵਾਨ ਹਰ ਪਰਿਵਾਰ ਦਾ, ਜੇ ਚਾਰ ਭਰਾ ਸੀ, ਵਿੱਚੋਂ ਦੋ ਫੌਜ ਚ ਜਾਂਦੇ ਸੀ, ਦੋ ਵਾਹੀ ਦਾ ਕੰਮ ਕਰਦੇ। ਫੌਜ ਖਤਮ ਕਰਤੀ, ਇਹਦੀ ਭਰਤੀ ਰੋਕਤੀ, ਕਿਸਾਨਾਂ ਵੱਲ ਧਿਆਨ ਇਹਨਾਂ ਦਾ ਕੋਈ ਨਹੀਂ। ਹਾਲਾਤ ਜਿਹੜੇ ਅੱਜ ਸਾਡੇ ਬਣੇ ਨੇ, ਖਾੜਕੂਵਾਦ ਵੀ ਜਿਸ ਦਾ ਜ਼ਿਕਰ ਕੀਤਾ ਗਿੱਲ ਸਾਹਿਬ ਨੇ, ਮੇਰੇ ਵੀਰੋ, ਸਾਰਿਆਂ ਨਾਲੋਂ ਵੱਧ ਨੁਕਸਾਨ ਖਾੜਕੂਵਾਦ ਦਾ ਬਾਰਡਰ ਵਾਲੀ ਬੈਲਟ 'ਚ। ਅੱਜ ਵੀ ਨਸ਼ਿਆਂ ਦਾ ਜਿਹੜਾ ਭਰਮਾਰ ਹੈ, ਜਿਹੜਾ ਬਾਰਡਰ ਤੋਂ ਪਾਰ ਤੋਂ ਵੈਪਨ ਆ ਰਹੇ ਨੇ, ਸ਼ਸਤਰ ਆ ਰਿਹਾ, ਨਸ਼ਾ ਆ ਰਿਹਾ, ਇਹਦੇ ਵਿੱਚ ਵੀ ਮੈਂ ਸਿੱਧੇ ਤੌਰ ਭਾਜਪਾ ਦੀ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਨਾ, ਕਿਉਂਕਿ ਖੱਡੇ ਦੀ ਧਾਰ ਤੋਂ 50 ਕਿਲੋਮੀਟਰ ਪਿੱਛੋਂ ਤੱਕ ਅੱਜ ਬੀਐਸਐਫ ਦੇ ਇਹ ਸਾਰੇ ਕੰਟਰੋਲ ਵਿੱਚ। ਕਿਉਂ ਬੀਐਸਐਫ ਇਸ ਨਸ਼ੇ ਨੂੰ ਰੋਕ ਨਹੀਂ ਪਾ ਰਹੀ? ਕਿਉਂ ਬੀਐਸਐਫ ਇਲੀਗਲ ਆਰਮ ਸਮਗਲਿੰਗ ਨੂੰ, ਵੈਪਨਸ ਦੇ ਸਮਗਲਿੰਗ ਨੂੰ ਕਿਉਂ ਨਹੀਂ ਰੋਕ ਪਾ ਰਹੀ? ਕਿਉਂਕਿ ਮੇਰਾ ਮੰਨਣਾ ਹੈ, ਬਕਾਇਦਾ ਤੌਰ ਪੰਜਾਬ ਨੂੰ ਕਮਜ਼ੋਰ ਕਰਨ ਦੀ ਇਹਨਾਂ ਦੀ ਇੱਕ ਪਾਲਿਸੀ, ਸਾਡੀ ਸਟ੍ਰੈਟਜੀ, ਇਹਨਾਂ ਦੀ ਇਹ ਸਟ੍ਰੈਟਜੀ ਹੈ। ਸਾਨੂੰ ਪੰਜਾਬੀਆਂ ਨੂੰ ਸਮਝਣਾ ਹੋਏਗਾ। ਇਹ ਗੱਲ ਠੀਕ ਹੈ, ਅੱਜ ਅਸੀਂ ਰੋਜ਼ ਅਸੈਂਬਲੀ ਦੇ ਵਿੱਚ, ਗਿੱਲ ਸਾਹਿਬ, ਦੋ ਦੋ ਹੱਥ ਇਹਨਾਂ ਦਾ ਹੋ ਗਏ। ਇੱਕ ਪਾਸੇ ਗੱਲ ਕਰਦੇ ਸੀ ਬਿਹਤਰੀਨ ਸਕੂਲਾਂ ਦਾ ਸਿਸਟਮ, ਐਜੂਕੇਸ਼ਨ ਸਿਸਟਮ ਲਿਆਵਾਂਗੇ। ਤੁਸੀਂ ਹੈਰਾਨ ਹੋਵੋਗੇ, ਤੁਹਾਡੇ ਦਾਸ ਨੇ ਸਵਾਲ ਕੀਤਾ ਐਜੂਕੇਸ਼ਨ ਮੰਤਰੀ ਨੂੰ, ਉਹਨੂੰ ਮੈਂ ਪੁੱਛਿਆ ਕਿ ਜਿਹੜੇ ਹਾਇਰ ਸੈਕੰਡਰੀ ਸਕੂਲਸ ਨੇ ਤੇ ਸੀਨੀਅਰ ਸੈਕੰਡਰੀ ਸਕੂਲ ਨੇ, ਦੱਸੋ ਉਹਦੇ ਵਿੱਚ ਪ੍ਰਿੰਸੀਪਲ ਕਿੰਨੇ ਮਿਸਿੰਗ ਨੇ, ਕਿੰਨੇ ਘੱਟ ਨੇ? ਤੁਸੀਂ ਹੈਰਾਨ ਹੋਵੋਗੇ, 10ਵੀਂ ਦੇ ਸਕੂਲਾਂ ਵਿੱਚ ਗਿੱਲ ਸਾਹਿਬ ਇਸ ਟਾਈਮ 47% ਸਕੂਲਾਂ ਵਿੱਚ ਹੈਡਮਾਸਟਰ ਹੈ। 10ਵੀਂ ਤੇ 12ਵੀਂ ਦੇ ਸਕੂਲਾਂ ਦੇ ਵਿੱਚ 10+2 ਚ 42% ਤੁਹਾਡੇ ਪ੍ਰਿੰਸੀਪਲ ਹੈ। ਪੰਜਾਬ ਦੇ ਵਿੱਚ ਟੋਟਲ ਸਰਕਾਰੀ 64 ਗਵਰਨਮੈਂਟ ਕਾਲਜਸ ਨੇ, 55% ਉਹਨਾਂ ਵਿੱਚ ਪ੍ਰਿੰਸੀਪਲ ਹੈ। ਕੋਈ ਮਾਸਟਰ ਨਹੀਂ, ਕੋਈ ਪ੍ਰਿੰਸੀਪਲ ਨਹੀਂ, ਹਸਪਤਾਲਾਂ ਵਿੱਚ ਕੋਈ ਡਾਕਟਰ ਨਹੀਂ, ਕੋਈ ਨਰਸਾਂ ਨਹੀਂ, ਕੋਈ ਦਵਾਈ ਨਹੀਂ। ਤੇ ਪੁਲਿਸ ਦਾ ਜੋ ਹਾਲ ਹੈ, ਮੈਂ ਤੁਹਾਨੂੰ ਆਹ 2 ਮਿੰਟ ਮੇਰੀ ਗੱਲ ਵੱਲ ਧਿਆਨ ਕਰੋ, ਇਹ ਗੱਲਾਂ ਜ਼ਰੂਰੀ ਨੇ, ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ। ਅੱਜ ਦੇ ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਘਰ ਦੀ, ਉਹਨਾਂ ਦੀ ਭੈਣ ਤੇ ਉਹਨਾਂ ਦੀ ਮਾਤਾ ਜੀ, ਚਾਰ ਜੀ ਸਰਕਾਰੀ ਘਰ 'ਚ ਰਹਿੰਦੇ। ਤੁਸੀਂ ਹੈਰਾਨ ਹੋਵੋਗੇ, 1100 ਸਿਪਾਹੀ ਤੋਂ ਲੈ ਕੇ ਏਡੀਜੀਪੀ ਤੱਕ ਅਫਸਰ ਉੱਥੇ ਲੱਗਾ ਉਹਨਾਂ ਦੀ ਹਿਫਾਜ਼ਤ ਵਾਸਤੇ, 1104 ਪਰਿਵਾਰ ਦੇ ਮੈਂਬਰ। ਤੇ ਤੁਹਾਨੂੰ ਸ਼ਾਇਦ ਇਸ ਗੱਲ ਦਾ ਇਲਮ ਨਾ ਹੋਏ, ਸਾਰਾ ਤਰਨਤਾਰਨ ਦਾ ਜ਼ਿਲ੍ਹਾ ਜਿਹੜਾ ਗਿੱਲ ਸਾਹਿਬ, ਪੁਲਿਸ ਡਿਸਟ੍ਰਿਕਟ ਤਰਨਤਾਰਨ, ਜਿੱਥੋਂ ਦੀ ਜਨਸੰਖਿਆ ਤਕਰੀਬਨ 25 ਲੱਖ ਹੈ। ਤੁਹਾਨੂੰ ਪਤਾ ਕਿ ਪੁਲਿਸ ਡਿਸਟ੍ਰਿਕਟ 'ਚ ਕਿੰਨੇ ਬੰਦੇ ਨੇ ਜੀ? 1200 ਆਦਮੀ ਹੈ। 25 ਲੱਖ ਆਦਮੀਆਂ ਦੀ ਹਿਫਾਜ਼ਤ ਵਾਸਤੇ 1200 ਬੰਦਾ, ਚਾਰ ਆਦਮੀ ਚੀਫ ਮਿਨਿਸਟਰ, ਉਹਦੀ ਘਰ ਦੀ, ਉਹਦੀ ਭੈਣ ਤੇ ਉਹਦੇ ਮਦਰ ਦੀ ਹਿਫਾਜ਼ਤ ਵਾਸਤੇ 1200 ਆਦਮੀ। ਤੇ ਜਦੋਂ ਕਾਫਲਾ ਨਿਕਲਦਾ ਭਗਵੰਤ ਮਾਨ ਜੀ ਦਾ, 123 ਗੱਡੀਆਂ ਦਾ ਕਾਫਲਾ ਉਹਦੇ ਨਾਲ ਚੱਲਦਾ। ਤੁਸੀਂ ਮੈਨੂੰ ਦੱਸੋ, ਪੰਜ ਕੋਠੀਆਂ ਉਹਨੇ, ਜਿੱਥੇ ਇੱਕ ਇੱਕ ਚੀਫ ਮਿਨਿਸਟਰ ਨੂੰ ਕੋਠੀ ਮਿਲਦੀ, ਪੰਜ ਗੱਡੀਆਂ ਉਹਦੇ ਕੋਲ, ਪੰਜ ਕੋਠੀਆਂ ਉਹਦੇ ਕੋਲ, 123 ਗੱਡੀਆਂ ਦਾ ਕਾਫਲਾ ਚੱਲਦਾ, 1200 ਬੰਦਾ ਉਹਦੀ ਹਿਫਾਜ਼ਤ ਵਾਸਤੇ। ਕੀ ਇਸ ਕਿਸਮ ਦੀ ਅਸੀਂ ਸਰਕਾਰ ਲੈ ਕੇ ਆਏ ਸੀ? ਇਹ ਤਾਂ ਕਹਿੰਦੇ ਸੀ ਪਿੰਡਾਂ ਦੀ ਸੱਥਾਂ ਵਿੱਚੋਂ ਸਰਕਾਰਾਂ ਚੱਲਣਗੀਆਂ। ਮੈਂ ਪੁੱਛਣਾ ਚਾਹੁੰਦਾ ਆਪਣੇ ਵੀਰਾਂ ਨੂੰ, ਜਿੱਦਣ ਦੀ ਸਰਕਾਰ ਆਈ, ਕੋਈ ਇੱਕ ਵੀ ਰੁਪਈਆ ਕਿਸੇ ਪਿੰਡ ਦੀ ਕਿਸੇ ਬਿਹਤਰੀ ਵਾਸਤੇ ਕੋਈ 1 ਰੁਪਈਆ ਲੱਗਾ? ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਕਾਂਗਰਸ ਦੀ ਸਰਕਾਰ ਨੇ ਪਿਛਲੀ ਨੇ ਕੋਈ ਤਕਰੀਬਨ 250 ਕਰੋੜ ਰੁਪਈਆ ਦਿੱਤਾ ਕੈਰੋਂ ਦੇ ਇਤਿਹਾਸਕ ਪਿੰਡ ਦੇ ਵਿੱਚ ਅਸੀਂ ਉਹ ਲਾਅ ਯੂਨੀਵਰਸਿਟੀ ਬਣਾਈ। ਮੈਂ ਮਸ਼ਕੂਰ ਹਾਂ ਆਪਣੇ ਛੋਟੇ ਭਾਈ ਦਾ, ਇਹਦਾ ਉਪਰਾਲਾ ਸੀ ਯੂਨੀਵਰਸਿਟੀ ਲੈ ਕੇ ਆਣਾ। 47 ਕਿੱਲੇ ਪਹਿਲੇ ਕਈ ਸਾਲਾਂ ਦੀ ਪੈਲੀ ਪੰਚਾਇਤ ਦੀ ਜਿਹੜੀ ਲੋਕਾਂ ਦੇ ਕਬਜ਼ੇ ਸੀ, ਪਹਿਲੇ ਕਬਜ਼ੇ ਚੋਂ ਪੈਲੀ ਛਡਾਈ, ਯੂਨੀਵਰਸਿਟੀ ਬਣਾਈ, 1 ਰੁਪਈਆ ਨਹੀਂ ਲਾਇਆ। ਇਸ ਤਰ੍ਹਾਂ ਹੀ ਤਰਨਤਾਰਨ ਦੇ ਵਿੱਚ ਮੰਨਣ ਪਿੰਡ ਦੇ ਵਿੱਚ ਇੱਕ ITI ਹੈ, ਉਹਦੀ ਸ਼ੁਰੂਆਤ ਕੀਤੀ, ਉਹ ਵੀ ਉੱਥੇ ਖੜੀ। ਕਿਸੇ ਸ਼ਹਿਰ ਦੇ ਵਿੱਚ 1 ਰੁਪਈਆ, ਕਿਸੇ ਪਿੰਡ ਵਿੱਚ 1 ਰੁਪਈਆ ਨਹੀਂ ਲੱਗਾ। ਤੇ ਗਿੱਲ ਸਾਹਿਬ, ਜਿਹੜੇ ਕੋਈ ਚਾਰ ਪੈਸੇ ਆਉਂਦੇ ਵੀ ਨੇ ਸੈਂਟਰ ਤੋਂ, ਉਹ ਇਹਨਾਂ ਦੇ ਸਾਰੇ MLA ਤੇ ਮੰਤਰੀ BDO ਨਾਲ ਰਲ ਕੇ, ਸੈਕਟਰੀਆਂ ਨਾਲ ਰਲ ਕੇ ਉਸੇ ਟਾਈਮ ਕਢਾ ਕੇ ਗਾਂਹ ਜਾਂਦੇ। ਕੋਈ ਇੱਥੇ ਸਾਰੇ ਇਕੱਠ 'ਚ ਕੋਈ ਮੇਰਾ ਵੀਰ ਭਰਾ ਬਾਂਹ ਖੜ੍ਹੀ ਕਰਕੇ ਦੱਸ ਸਕਦਾ, 1 ਰੁਪਈਆ ਵੀ 3 ਸਾਲਾਂ 'ਚ ਕਿਸੇ ਪੰਚਾਇਤ ਨੇ ਪਿੰਡ ਦੀ ਬਿਹਤਰੀ ਵਾਸਤੇ ਇੱਥੇ ਲਾਇਆ ਹੋਵੇ? ਆਹ ਸਾਡੀਆਂ ਭੈਣਾਂ ਬੈਠੀਆਂ ਨੇ, ਮੇਰੇ ਵੀਰੋ ਤੇ ਭਰਾਓ, ਇਹਨਾਂ ਨੇ ਡਿਮਾਂਡ ਕੀਤੀ ਗਿੱਲ ਸਾਹਿਬ ਕਿ 2500 ਰੁਪਈਆ ਦਿੱਲੀ ਦੇ ਵਿੱਚ ਔਰਤਾਂ ਨੂੰ, 18 ਸਾਲ ਤੋਂ ਵੱਧ ਸਾਡੀਆਂ ਭੈਣਾਂ ਤੇ ਮਾਤਾਵਾਂ ਨੂੰ ਦਿੱਤਾ ਜਾਏ ਮਹੀਨੇ ਦੀ ਪੈਨਸ਼ਨ। ਸਾਨੂੰ 3 ਸਾਲ ਹੋ ਗਏ ਉਡੀਕਦਿਆਂ ਨੂੰ, 1100-1100 ਰੁਪਈਆ ਦੇਣਾ ਸੀ। ਕਿਸੇ ਮੇਰੀ ਮਾਤਾ ਭੈਣ ਨੂੰ ਕੋਈ 1 ਰੁਪਈਆ ਆਇਆ ਜੀ, ਜਿਹੜਾ ਪੈਨਸ਼ਨ ਦਾ 1100 ਰੁਪਈਆ ਕਹਿੰਦੇ? ਕਿਸੇ ਨੂੰ ਕੁਝ ਨਹੀਂ। ਲੰਬੜਦਾਰਾਂ ਨੂੰ ਕਿਹਾ ਸੀ ਗਿੱਲ ਸਾਹਿਬ, ਅਸੀਂ 3000 ਰੁਪਈਆ ਲੰਬੜਦਾਰ ਨੂੰ ਦਿਆ ਕਰਾਂਗੇ। ਕਿਸੇ ਦੀ ਤਨਖਾਹ ਉਹ ਜਿਹੜੀ ਉਹਨੂੰ ਆਨਰੇਰੀਅਮ ਕਹਿੰਦੇ ਨੇ, ਕੋਈ ਵਧਿਆ ਕਿਸੇ ਲੰਬੜਦਾਰ ਦਾ ਜੀ? ਮੈਨੂੰ ਦੱਸੋ, ਕਿਸੇ ਸਰਪੰਚ ਨੂੰ, ਪੰਚ ਨੂੰ ਕੋਈ ਰੁਪਈਆ ਕਦੀ ਤਨਖਾਹ ਆਈ ਹੈ ਜੀ? ਇੱਥੇ ਕੀ ਲੱਭਣਾ ਜੀ? ਮੰਤਰੀ ਤੇ ਸਾਰੇ ਆ ਤੁਹਾਡੇ ਜ਼ਿਲ੍ਹੇ ਵਾਲਾ ਤੇ ਕਹਿੰਦੇ ਦੂਜੇ ਕੰਮ ਤੇ ਲੱਗਾ ਹੈ। ਮੁੱਖ ਮੰਤਰੀ ਜਿਹੜਾ ਉਹ 2:30 ਵਜੇ ਤੱਕ ਸਿਰ ਸੁੱਟ ਲੇ। ਤੁਸੀਂ ਬਦਕਿਸਮਤੀ ਵੇਖੋ ਪੰਜਾਬ ਦੀ, ਇਹ ਗੁਰੂਆਂ, ਪੀਰਾਂ, ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ, ਉਹ ਮੁੱਖ ਮੰਤਰੀ 2:30 ਵਜੇ ਕੁੱਕੜ ਵਰਗਾ ਸਿਰ ਸੁੱਟ ਦਿੰਦਾ। ਤੁਹਾਡੇ ਜਿਹੜਾ ਹਲਕੇ ਵਾਲਾ, ਇਹ ਕਹਿੰਦੇ ਮੂੰਹ ਥਾਣੀ ਘੱਟ ਤੇ ਨਾਸਾਂ ਥਾਣੀ ਤੁਹਾਡਾ ਬਹੁਤਾ ਪ੍ਰੋਗਰਾਮ ਚੱਲਦਾ ਰਹਿੰਦਾ। ਤੁਸੀਂ ਮੈਨੂੰ ਦੱਸੋ, ਬਦਕਿਸਮਤੀ ਪੰਜਾਬ ਦੀ, ਉਹ ਸੂਰਬੀਰਾਂ ਦੀ ਧਰਤੀ, ਮਾਝੇ ਦੀ ਧਰਤੀ, ਇਹ ਮੂੰਹ ਥਾਣੀ ਘੱਟ, ਇਹ ਨਾਸਾਂ ਥਾਣੀ ਕੰਮ ਚੱਲ ਪਿਆ। ਇੱਕ ਮੇਰਾ ਖਿਆਲ ਹੁਣ ਮੇਰੇ ਕੰਨ ਹੀ ਰਹਿ ਗਏ ਨੇ, ਕੋਈ ਨਵੀਂ ਚੀਜ਼ ਜਿਹੜੀ ਭਾਵੇਂ ਕੰਨ ਥਾਣੀ ਸ਼ੁਰੂ ਕਰ ਦੇਣ। ਹੁਣ ਕੱਲ੍ਹ ਪਰਸੋਂ ਖੋਪੇ ਲਾ ਕੇ ਆ ਗਏ ਆ ਭਗਵੰਤ ਜਿਹੜਾ, ਉਹ ਮੈਂ ਪੁੱਛਿਆ ਇਹਨੂੰ ਤੇ ਖਲੋਤੇ ਹਾਊਸ ਦੇ ਵਿੱਚ ਲੱਭਦਾ ਕੁਝ ਨਹੀਂ, ਖੋਪੇ ਨੂੰ ਕਿਉਂ ਪਾਤੇ? ਉਹ ਕਹਿੰਦੇ ਜੀ ਪਰਸੋਂ ਚੌਥ ਆ, ਮੇਰੀ ਗੱਲ ਸੁਣਿਓ, ਅੱਜ ਤੋਂ 4 ਦਿਨ ਪਹਿਲੇ ਹੁਸ਼ਿਆਰਪੁਰ 'ਚ ਇੱਕ ਫੋਰੈਸਟ ਦਾ ਰੈਸਟ ਹਾਊਸ, ਉੱਥੇ ਤੁਰ ਗਿਆ, ਇੱਕ ਫਿਲਮੀ ਐਕਟਰ ਨਾਲ ਸੀ।
ਰਾਤ ਕੰਮ ਓਵਰ ਹੋ ਗਿਆ, ਰਾਤ ਕੰਮ ਓਵਰ ਹੋ ਗਿਆ। ਸਟਾਫ ਵਾਲਾ ਇੱਕ ਜਿਹੜਾ ਇਹਦਾ ਪੀਐਸਓ ਸੀ, ਇਹਦਾ ਰਿਸ਼ਤੇਦਾਰ ਵੀ ਹੈ, ਇਹ ਮਾਮਾ ਲੱਗਦਾ, ਉਹ ਇਹਦਾ ਭਣੇਵਾਂ ਲੱਗਦਾ। ਉਹ ਅੰਦਰ ਆ ਗਿਆ ਵਿਚਾਰਾ ਭਣੇਵਾਂ। ਮਾਮੀ ਨੇ ਟੈਲੀਫੋਨ ਕੀਤਾ, ਉਹ ਇਹਨੂੰ ਸਾਂਭ ਕਿਤੇ ਮਾਮੇ ਨੂੰ, ਕਿਤੇ ਕਿਤੇ ਇੱਥੋਂ ਹੀ ਨਾ ਕਿਤੇ ਉਤਾਂਹ ਨੂੰ ਤੁਰ ਜੇ ਹੈਲੀਕਾਪਟਰ ਤੋਂ ਚੜ੍ਹਿਆ ਚੜ੍ਹਿਆ। ਉਹ ਵਿਚਾਰਾ ਅੰਦਰ ਗਿਆ, ਗੁੱਥਮ ਗੁੱਥੇ ਹੋ ਗਏ, ਗੁੱਥਮ ਗੁੱਥੇ ਹੋ ਗਏ ਨੇ, ਚਪੇੜ ਕੱਢ ਮਾਰੀ ਪੀਐਸਓ ਨੂੰ। ਪਹਿਲੀ ਵਾਰ ਹਿਸਟਰੀ 'ਚ ਹੋਇਆ ਗਿੱਲ ਸਾਹਿਬ, ਇਹਦੇ ਪੀਐਸਓ ਨੇ ਇਹਨੂੰ ਘਸੁੰਨ ਮਾਰਿਆ ਜੋ। ਆ ਮੈਂ ਸੱਚਾਈ ਗੱਲ ਦੱਸ ਰਿਹਾ। ਉਹਨੇ ਮਾਰਿਆ ਘਸੁੰਨ, ਉਹਦੀ ਲਾਲ ਹੋ ਗਈ ਸਾਰੀ ਅੱਖ, ਖੂਨ ਆ ਗਿਆ ਅੱਖ 'ਚ। ਕੱਲ੍ਹ ਖੋਪੇ ਪਾ ਕੇ ਆ ਗਿਆ। ਪਹਿਲੀ ਵਾਰ ਇਤਿਹਾਸ ਦੇ ਵਿੱਚ ਕਿਸੇ ਮੁੱਖ ਮੰਤਰੀ ਨੂੰ ਉਹਦੇ ਸਿਕਿਉਰਿਟੀ ਗਾਰਡ ਨੇ ਘਸੁੰਨ ਮਾਰ ਕੱਢਿਆ। ਇੱਥੇ ਬਣੇਗਾ ਤੁਹਾਡਾ ਕੀ? ਸਾਡਾ ਕੀ ਬਣੇਗਾ ਪੰਜਾਬ ਦਾ? ਕਿਹਨਾਂ ਦੇ ਹੱਥ 'ਚ ਅਸੀਂ ਪੰਜਾਬ ਦੇ ਦਿੱਤਾ? ਮਹਾਰਾਜਾ ਰਣਜੀਤ ਸਿੰਘ ਤੋਂ ਬਾਅਦ ਗਿੱਲ ਸਾਹਿਬ ਇਸ ਤਰ੍ਹਾਂ ਹੀ ਅੰਗਰੇਜ਼ ਆਏ ਸੀ, ਆਪਣੀ ਅੰਦਰੂਨੀ ਲੜਾਈ ਦੇ ਕਾਰਨ ਅੰਗਰੇਜ਼ ਆਏ। ਪਹਿਲਾ ਜਿਹੜਾ ਇੱਥੇ ਰੀਜੈਂਟ ਆਇਆ ਸੀ, ਉਹਦਾ ਨਾਮ ਸੀ ਸਰ ਜੌਨ ਲਾਰੈਂਸ। ਇੱਥੇ ਉਹ ਜੌਨ ਲਾਰੈਂਸ ਪਹੁੰਚ ਗਿਆ। ਕੇਜਰੀਵਾਲ ਨੇ ਲੁਧਿਆਣੇ ਵੈਸਟ ਦੀ ਸੀਟ ਤੋਂ ਜਿਹੜਾ ਇਹਨਾਂ ਦਾ ਐਮਪੀ ਸੀ ਸਨੀ ਅਰੋੜਾ, ਉਹਨੂੰ ਲੜਾਉਣ ਦਾ ਫੈਸਲਾ ਕੀਤਾ, ਸੀਟ ਖਾਲੀ ਕਰਾ ਲਈ। ਹੁਣ ਕੇਜਰੀਵਾਲ ਆਉਣ ਲੱਗਾ ਜੇ, ਦਿੱਲੀ ਵਾਲੇ ਆ ਕੇ ਪੰਜਾਬ ਨੂੰ 2 ਸਾਲ ਪੂਰਾ ਲੁੱਟਣਗੇ ਤੇ ਨਾਲ ਕੁੱਟਣਗੇ। ਤੇ ਆਪਾਂ ਨੂੰ ਹੁਣ ਤਿਆਰੀ ਕਰਨੀ ਪਏਗੀ। ਮੇਰੀ ਗੁਜ਼ਾਰਿਸ਼ ਹੈ ਹੱਥ ਜੋੜ ਕੇ ਸਾਰੇ ਵੀਰਾਂ ਨੂੰ, ਭੈਣਾਂ ਨੂੰ, ਮਾਤਾਵਾਂ ਨੂੰ, ਨੌਜਵਾਨਾਂ ਨੂੰ, ਸੋਸ਼ਲ ਮੀਡੀਆ ਘੱਟ ਵੇਖਿਆ ਕਰੋ, ਇਹਦੇ ਤੇ ਘੱਟ ਜਾਇਆ ਕਰੋ। ਆਹ ਰੀਲਾਂ ਜੀਆਂ ਤੇ ਆਪਾਂ ਇਹਨਾਂ ਦੇ ਪਿੱਛੇ ਹੀ ਲੱਗੇ ਰਹਿੰਦੇ ਰੀਲਾਂ ਤੇ। ਕੋਈ ਚੰਗੇ ਬੰਦੇ ਲੈ ਕੇ ਆਈਏ। ਥੋਰੋਬਰੈਡ ਘੋੜੇ ਕਾਂਗਰਸ 'ਚ ਬੜੇ ਨੇ, ਚੰਗੀ ਲੀਡਰਸ਼ਿਪ ਹੈ ਸਾਡੇ ਕੋਲ। ਚੰਗੀ ਪਾਰਟੀ, ਚੰਗੇ ਲੀਡਰ ਹੀ ਚੰਗੀ ਸਿਹਤ ਸੂਬੇ ਨੂੰ ਦੇ ਸਕਦੇ। ਉਹ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸਾਰੀ ਉਮਰ, ਤੁਸੀਂ ਮੈਨੂੰ ਦੱਸੋ, ਇੱਕ ਭੰਡ ਨੂੰ ਕਿੰਨੀ ਵੱਡੀ ਬਦਕਿਸਮਤੀ, ਕਿੱਥੇ s.partap Singh Kairon ਤੇ ਕਿੱਥੇ ਅੱਜ ਦਾ ਇਹ ਭੰਡ, ਤੁਸੀਂ ਮੁਕਾਬਲਾ ਕਰ ਸਕਦੇ ਹੋ? ਸਾਡੀ ਕੁਰਸੀ ਦਾ, ਮੁੱਖ ਮੰਤਰੀ ਦੀ ਕੁਰਸੀ ਦਾ ਰੁਤਬਾ ਹੀ ਖਤਮ ਕਰਕੇ ਰੱਖ। ਇਸ ਆਦਮੀ ਨੇ ਕਾਂਗਰਸ ਜਿਹੜੀ ਕੁਰਸੀ ਹੈ, ਰੁਤਬਾ ਜਿਹੜੀ ਕੁਰਸੀ ਦਾ, ਉਸੇ ਕੁਰਸੀ ਤੇ ਕਿਸ ਟਾਈਮ ਮਹਾਰਾਜਾ ਰਣਜੀਤ ਸਿੰਘ ਬਹਿੰਦੇ ਸੀ ਜਾਂ ਖਾਲਸਾ ਰਾਜ ਸੀ। ਕਿੱਥੇ s.partap Singh Kairon ਬਾਹਰਲੀ ਯੂਨੀਵਰਸਿਟੀ ਤੋਂ ਪੜ੍ਹ ਕੇ ਆਇਆ, ਕਿੱਥੇ ਜਿਹੜਾ 10ਵੀਂ ਫੇਲ, ਇਹ ਕੀ ਪੰਜਾਬ ਨੂੰ ਚਲਾ ਸਕਦੇ? ਮੇਰੀ ਹੱਥ ਜੋੜ ਕੇ ਗੁਜ਼ਾਰਿਸ਼, ਮੇਰੇ ਵੀਰੋ, ਤਗੜੇ ਹੋ ਕੇ ਸਾਥ ਦਿਓ ਗਿੱਲ ਸਾਹਿਬ। ਕਈ ਵਾਰ ਇਹਨਾਂ ਨੂੰ ਵੀ ਭੁਲੇਖਾ।
ਕਈ ਵਾਰ ਇਹਨਾਂ ਨੂੰ ਵੀ ਭੁਲੇਖਾ ਪੈ ਜਾਂਦਾ ਖੱਬੇ ਸੱਜੇ ਫੋਟੋ ਕਿਸੇ ਨਾਲ ਵੇਖ ਕੇ ਕਿ ਪਤਾ ਨਹੀਂ ਕੋਈ ਹੋਰ ਹੀ ਨਾ ਆ ਜਾਏ। ਆਏ ਮੈਂ ਕਿਹਾ ਸੋਸ਼ਲ ਮੀਡੀਆ ਤੇ ਫੋਟੋਆਂ ਘੱਟ ਵੇਖਿਆ ਕਰੋ, ਇੱਥੇ ਤੇ ਵਿਰੋਧੀ ਵੀ ਨਾਲ ਬਹਿ ਜਾਂਦੇ, ਫੋਟੋ ਖਿਚਾ ਜਾਂਦੇ ਨੇ। ਕਈ ਜਗ੍ਹਾ ਘੁੰਮਦੇ ਰਹਿੰਦੇ ਨੇ। ਸਵੇਰੇ ਮੇਰੇ ਕੋਲ ਆ ਜਾਂਦੇ, ਦੁਪਹਿਰੇ ਰਾਜਾ ਜੀ ਕੋਲ ਤੁਰ ਜਾਂਦੇ, ਸ਼ਾਮ ਨੂੰ ਕਿਸੇ ਕੋਲ ਤੁਰ ਜਾਂਦੇ, ਸ਼ਾਮ ਨੂੰ ਉਸ ਤੋਂ ਕਿਤੇ ਘੁੰਮ ਫਿਰ ਆਉਂਦੇ। ਰੀਲਾਂ ਨੂੰ ਨਾ ਵੇਖਿਆ, ਬੰਦੇ ਦੇ ਕਿਰਦਾਰ ਤੇ ਜਾਈਏ, ਬੰਦੇ ਦੀ ਮਜ਼ਬੂਤੀ ਤੇ ਜਾਈਏ। ਕਿਰਦਾਰ ਨਾਲ ਪੰਜਾਬ ਚੱਲੇਗਾ, ਇਹ ਰੀਲਾਂ ਨਾਲ ਨਹੀਂ ਪੰਜਾਬ ਚੱਲਣਾ। ਜੇ ਰੀਲਾਂ ਹੀ ਵੇਖਣੀਆਂ ਨੇ ਤਾਂ ਆਹੀ ਹਾਲ ਹੋਣਾ ਜੋ ਸਾਡੇ ਨਾਲ ਹੋ ਰਿਹਾ। ਹੁਣ ਆ ਗਿਆ ਸੀ ਭਗਵੰਤ ਨੌਜਵਾਨ ਬੱਚਿਆਂ ਨੂੰ ਲੈਣ ਵਾਸਤੇ ਅੰਮ੍ਰਿਤਸਰ। ਉਹ ਮੈਂ ਕਿਹਾ ਕੋਈ ਸ਼ਰਮ ਕਰ, ਤੂੰ ਇਹਨਾਂ ਨੂੰ ਦੇਣ ਕੀ ਚੱਲਿਆ ਉੱਥੇ? ਉਹਨਾਂ ਦੇ ਹੱਥਾਂ ਦੇ ਵਿੱਚ ਹੱਥਕੜੀਆਂ, ਪੈਰਾਂ ਵਿੱਚ ਬੇੜੀਆਂ, ਦਸਤਾਰਾਂ ਲਾਹ ਕੇ ਘੱਲੇ, ਤੇ ਤੂੰ ਉਹਨਾਂ ਨੂੰ ਹੋਰ ਸ਼ਰਮਨਾਕ ਕਰਨ ਚੱਲਿਆ? ਜਾਂ ਤੇ ਲੈ ਕੇ ਜਾ ਕੋਈ ਰੀਹੈਬਿਲਿਟੇਸ਼ਨ ਪੈਕੇਜ, ਜਾਂ ਤੇ 15-15, 20-20 ਲੱਖ ਰੁਪਇਆ ਦੇ ਮੁੰਡਿਆਂ ਨੂੰ। ਤੇ ਜਿਹੜੇ ਟਰੈਵਲ ਏਜੰਟਸ ਨੇ, ਜਿਨ੍ਹਾਂ ਨੇ ਗੁੰਮਰਾਹ ਕਰਕੇ ਸਾਡੇ ਨੌਜਵਾਨ ਬੱਚਿਆਂ ਦੀਆਂ ਜ਼ਮੀਨਾਂ ਵਿਕਾਈਆਂ, ਘਰ ਵਿਕਾਏ ਨੇ, ਰਿਸ਼ਤੇਦਾਰਾਂ ਕੋਲੋਂ ਪੈਸੇ ਚੁੱਕ ਕੇ ਖੜੇ ਨੇ, ਕੀ ਸਾਡਾ ਫਰਜ਼ ਨਹੀਂ ਉਹਨਾਂ ਤੇ ਕੇਸ ਰਜਿਸਟਰ ਕਰਕੇ ਪੈਸੇ ਵਾਪਸ? ਉਹ ਲੰਮਾ ਜਿਹਾ ਹੈ ਪੁਰਾਣਾ ਮੇਰਾ ਚੇਲਾ ਹੀ, ਜੋ ਟਮਾਟਰ ਜਿਹਾ ਜਿਹੜਾ, ਉਹ ਉੱਥੇ ਬੈਠਾ ਰਹਿੰਦਾ, ਹਰ ਰੋਜ਼ ਕੜਛੀ ਮਾਰਦਾ ਰਹਿੰਦਾ, ਕਹਿੰਦੇ ਵਿੱਚ ਟਮਾਟਰ ਹੋਏਗਾ। ਜ਼ਹਿਰ ਖਾਣ ਜੋਗੇ ਤੁਹਾਡੇ ਕੋਲ ਪੈਸੇ ਨਹੀਂ, ਟਮਾਟਰ ਕਿੱਥੋਂ ਪਾ ਜਾਣਾ ਉਹਦੇ? ਤੇ ਜਿੰਨੇ ਟਮਾਟਰਾਂ ਤੋਂ ਬਚੋ, ਇਹਨਾਂ ਆਲੂਆਂ ਤੋਂ ਬਚੋ, ਇਹ ਨਾਸਾਂ ਤੋਂ ਸੂਟੇ ਲਾਉਣ ਵਾਲਿਆਂ ਕੋਲੋਂ ਬਚੋ। ਜੇ ਸੂਟੇ ਲਾਉਣ ਵਾਲੇ ਆਪਾਂ ਨੂੰ ਚਾਹੀਦੇ ਤਾਂ ਫਿਰ ਆਪਣਾ ਰਹਿ ਕੀ ਜਾਣਾ? ਤੋ ਮੇਰੀ ਗੁਜ਼ਾਰਿਸ਼ ਹੈ ਹੱਥ ਜੋੜ ਕੇ, ਬਹੁਤ ਚੰਗਾ ਕੀਤਾ। ਤੇ ਮੇਰੀ ਬੇਨਤੀ ਇੱਕ ਵਾਰ ਫੇਰ ਸਟੇਜ ਤੇ ਬੈਠਿਆਂ ਨੂੰ ਤੇ ਸਟੇਜ ਤੋਂ ਗਿਆਂ ਨੂੰ ਵੀ ਹੈ ਕਿ ਚੰਗੇ ਤਗੜੇ ਹੋ ਕੇ ਇਕੱਠੇ ਹੋ ਕੇ ਰਹੋ। ਲੀਡਰਸ਼ਿਪ ਸੈਂਟਰ ਨੇ ਹੀ ਦਿੱਤੀ ਆ, ਸਾਡਾ ਪ੍ਰਧਾਨ ਬੈਠਾ, ਇਹਨੂੰ ਪਾਰਟੀ ਦੀ ਲੀਡਰਸ਼ਿਪ ਨੇ ਬਣਾਇਆ, ਦਾਸ ਨੂੰ ਬਣਾਇਆ, ਸੈਂਟਰ ਦੀ ਲੀਡਰਸ਼ਿਪ ਨੇ ਬਣਾਇਆ। ਕਿਸੇ ਨੂੰ ਕੋਈ 19-21 ਸਾਡੇ ਨਾਲ, ਕਿਸੇ ਨੂੰ ਕੋਈ ਥੋੜ੍ਹੀ ਮੋਟੀ ਕੋਈ ਦੁੱਖ ਤਕਲੀਫ ਹੈ ਤਾਂ ਉੱਤੇ ਜਾ ਕੇ ਕਰ ਲਓ, ਪਰਦੇ ਵਿੱਚ ਰੱਖੋ। ਪਰਿਵਾਰਾਂ ਮੁੱਠੀ ਬੰਦ ਹੀ ਚੰਗੀ ਲੱਗਦੀ ਹੈ। ਵੱਖੋ ਵੱਖ ਕਹਾਣੀਆਂ ਪਾ ਕੇ ਲੋਕਾਂ ਨੂੰ ਨਾ ਕਟਾਓ। ਇਹ ਜੋ ਕੁਝ ਅੱਜ ਪੰਜਾਬ 'ਚ ਹੋਇਆ, ਅਸੀਂ ਰਿਸਪੌਂਸਿਬਲ ਆ, ਕੋਈ ਹੋਰ ਰਿਸਪੌਂਸਿਬਲ ਨਹੀਂ ਹੈ। ਜੇ ਬੰਦਿਆਂ ਵਰਗਾ ਤੁਰੇ ਰਹਿੰਦੇ, ਸਿਰ ਜੋੜੀ ਰੱਖਦੇ, ਹਾਲ ਨਹੀਂ ਸੀ ਹੋਣਾ। ਤੇ ਹੁਣ ਵੀ ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਬੰਦੇ ਬਣ ਕੇ ਚੱਲੋ, ਆਲੇ ਦੁਆਲੇ ਨਾ ਘੁੰਮੋ, ਪੰਜਾਬ ਦਾ ਬੇੜਾ ਨਾ ਆਪਾਂ ਬਹਾਈਏ, ਇਕੱਠੇ ਹੋ ਕੇ ਚੱਲੀਏ। ਜਿਹਨੂੰ ਕੋਈ ਬਹੁਤ ਵੱਡੀ ਤਕਲੀਫ ਹੈ, ਦਿੱਲੀ ਜਾ ਕੇ ਗੱਲ ਕਰ ਲਓ, ਉੱਥੋਂ ਹੀ ਬਦਲੀਆਂ ਹੁੰਦੀਆਂ, ਉੱਥੋਂ ਹੀ ਬਣ ਕੇ ਆਉਂਦੇ ਨੇ। ਸੋ ਇੰਨਾ ਹੀ ਕਹਿੰਦਾ ਹੋਇਆ ਕਿ ਸਾਹਿਬ, ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ ਤੇ ਇੰਨੀ ਹੀ ਤੁਹਾਨੂੰ ਬੇਨਤੀ ਕਰੂੰਗਾ, ਸਾਰੇ ਮਾਝੇ ਵਾਲਿਆਂ ਨੂੰ, ਤਗੜੇ ਹੋਵੋ, ਚੰਗੀ ਲੀਡਰਸ਼ਿਪ ਤੁਹਾਡੇ ਕੋਲ ਹੈ, ਅਜ਼ਮਾਈ ਲੀਡਰਸ਼ਿਪ ਕੋਲ ਹੈ, ਉਹਨਾਂ ਦਾ ਸਾਥ ਦਿਓ, ਆਲੇ ਦੁਆਲੇ ਨਾ ਵੇਖੋ। ਗੁਰੂ ਮਹਾਰਾਜ ਸਾਹਿਬ ਮਿਹਰ ਕਰਨਗੇ, ਵਧੀਆ ਰਾਜ ਲੈ ਕੇ ਆਵਾਂਗੇ। ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।